ਉਲਾਵਾ ਜਿਹੜੀ ਲੋਡਿੰਗ ਹੈ ਪੰਜਾਬ ਦੇ ਵਿੱਚ 300 ਰੁਪਇਆ 68 83 ਪਰਚਨਾ ਹੋ ਗਈ ਹੈ ਜਦੋਂ ਕਿ ਹਰਿਆਣੇ ਦੇ ਵਿੱਚ ਵੱਧ ਹੈ ਜਦੋਂ ਸਰਕਾਰ ਜਿਹੜੀ ਹੈ ਅਨਲੋਡਿੰਗ ਕਰਵਾਉਂਦੀ ਹੈ ਉਹ 100 ਰੁਪਇਆ ਤੋਂ ਕਰਵਾਉਂਦੀ ਹੈ ਜਿਹੜਾ ਇਹਨਾਂ ਦਾ ਸਾਰਾ ਸਟਰਕਚਰ ਹੈ ਅੱਜ ਕੱਲ੍ਹ ਇੱਕ ਵਾਰ ਦੇ ਵੀ ਮੀਟਿੰਗ ਹੈ ਪੰਜਾਬ ਦੇ ਮੰਤਰੀ ਸਾਹਿਬਾਨ ਨਾਲ ਵੀ ਹੋਈ ਸੀ ਉੱਥੇ ਵੀ ਅਸੀਂ ਇਹ ਮੁੱਦਾ ਰੱਖਿਆ ਸੀ ਉਹਨਾਂ ਨੇ ਕਿਹਾ ਸੀ ਅਸੀਂ ਕਰ ਦਾਂਗੇ ਪਰ ਹਜੇ ਕਈ ਮੀਟਿੰਗਾਂ ਹੋਈਆਂ ਉਹਦੇ ਵਿੱਚ ਹਰੇਕ ਵਾਰੀ ਇਹੀ ਕਿਹਾ ਜਾਂਦਾ ਭਰੋਸਾ ਹੀ ਦਿੱਤਾ ਜਾਂਦਾ ਵੀ ਕਰ ਦਾਂਗੇ ਪਰ ਨਹੀਂ ਕੀਤਾ ਜਾਂਦਾ ਮਜ਼ਦੂਰਾਂ ਦੀ ਹੁਣ ਮੇਨ ਮੰਗਾ ਕੀ ਨੇ ਜੀ ਝੋਨਾ ਆਣਾ ਮੰਡੀਆਂ ਦੇ ਵਿੱਚ ਸ਼ੁਰੂ ਹੋ ਗਿਆ ਮੇਨ ਮੰਗਾ ਤੇ ਨਾਲ ਦੇ ਹੈਗਾ ਨਵੀਂ ਜਿਹੜੀ ਸਾਡੀ ਲੇਬਰ ਹੈ ਰੇਟ ਹੈ ਉਹ ਉਹ ਵਧਾਏ ਜਾਣ ਇਸ ਕਰਕੇ ਇਹਨਾਂ ਨੇ ਕੱਲ ਤੋਂ ਜਿਹੜਾ ਹੈਗਾ ਵੀ ਜਿੰਨਾ ਚਿਰ ਸਰਕਾਰ ਜਿਹੜੀ ਸਾਡੀਆਂ ਮੰਗਾਂ ਨਹੀਂ ਮੰਨਦੀ ਸਾਡੇ ਲੋਡਿੰਗ ਦਾ ਜਾਂ ਹੋਰ ਬਾਕੀ ਮੰਗਾਂ ਨਹੀਂ ਬਦਾਉਂਦੀ ਉਹਨਾਂ ਨੂੰ ਨੋਟੀਫਿਕੇਸ਼ਨ ਨਹੀਂ ਕਰਦੀ ਉਹਨਾਂ ਚਿਰ ਇਹਨਾਂ ਨੇ ਕਿਹਾ ਵੀ ਸਾਡੀ ਜਿਹੜੀ ਹੜਤਾਲ ਹੈ ਕੱਲ ਤੋਂ ਸ਼ੁਰੂ ਹੋਊਗਾ ਕਿਹੜਾ ਸਭ ਮੰਡੀਆਂ ਦੇ ਵਿੱਚ ਆ ਰਿਹਾ ਫਿਰ ਉਹ ਦੇਖ ਰਿਹਾ ਫੋਨ ਕਰਦਾ ਨਹੀਂ ਇਹ ਤਾਂ ਵੈਸੇ ਹੀ ਹਜੇ ਮੰਡੀਆਂ ਦੇ ਵਿੱਚ ਕਿਉਂਕਿ ਪਹਿਲੀ ਤਰੀਕ ਤੋਂ ਪਰਚੇ ਸ਼ੁਰੂ ਹੋਣੀ ਹੈ ਤੋਂ ਉਹਨਾਂ ਦਾ ਵੇਖ ਨਹੀਂ ਰਿਹਾ ਔਰ ਆੜਤੀਏ ਨੇ ਜਿਹੜੇ ਉਹ ਵੀ ਕੱਲ ਤੋਂ ਹੜਤਾਲ ਤੇ ਜਾ ਰਹੇ ਨੇ ਕਿਉਂਕਿ ਆੜਤੀਆਂ ਦੇ ਵੀ ਕੁਝ ਮੰਗਾਂ ਨੇ ਜਿਹੜੀਆਂ ਤੇ ਸਰਕਾਰ ਨੇ ਹਜੇ ਤੱਕ ਕੋਈ ਸਾਨੂੰ ਨਹੀਂ ਮੰਨੀਆਂ ਹੈਗੀਆਂ ਸ ਸਾਡੀ ਤਾਂ ਕਿਸਾਨਾਂ ਨੂੰ ਹੀ ਅਪੀਲ ਹੈ ਕਿ ਜਿਹੜਾ ਝੋਨਾ ਹਜੇ ਜਿੰਨਾ ਚਿਰ ਹੜਤਾਲ ਆੜਤੀਆਂ ਦੀਆਂ ਜਾਂ ਸ਼ੈਲਰ ਆਪਣੇ ਲੇਬਰ ਵਾਲਿਆਂ ਦੀ ਔਰ ਸ਼ੈਲਰ ਵਾਲਿਆਂ ਦੀ ਨਹੀਂ ਖੋਲਦੀ ਉਹਨਾਂ ਚਿਰ ਤੋ ਨਾ ਜੜਾ ਮੰਡੀਆਂ ਦੇ ਵਿੱਚ ਨਾ ਲੈ ਕੇ ਆਓ ਤੇ ਮਜ਼ਦੂਰਾਂ ਦੀ ਜਿਹੜੀ ਹੜਤਾਲ ਹੈ ਇਹ ਅਣਮਿੱਥੇ ਸਮੇਂ ਲਈ ਹੈ ਜੀ ਇਹ ਅਣਮਿੱਥੇ ਸਮੇਂ ਲਈ ਹੈ ਆੜਤੀਆਂ ਦੀ ਵੀ ਅਣਮਿੱਥੇ ਸਮੇਂ ਲਈ ਹੈ ਮਜ਼ਦੂਰਾਂ ਦੀ ਵੀ ਅਣਮਿੱਥੇ ਸਮੇਂ ਲਈ ਔਰ ਸ਼ੈਲਰ ਐਸਸੀ ਦੀ ਵੀ ਅਣਮਿੱਥੇ ਸਮੇਂ ਲਈ ਦਾੜਾ ਕੱਲ ਤੋਂ ਹਾਂਜੀ ਨਾ ਦੱਸੋ ਆਪਣਾ ਚੌਧਰੀ ਦਰਸ਼ਨ ਲਾਲ ਹਾਂਜੀ ਨਾਜ ਮੰਡੀ ਮੱਛੀਵਾਲਾ ਕੀ ਕਾਰਨ ਆ ਜਿਹੜਾ ਜਿਹੜਾ ਹੜਤਾਲ ਦੇ ਗਏ ਕਾਰਨ ਇਹ ਹੈ ਜੀ ਹੜਤਾਲ ਤੋਂ 2 ਸਾਲ ਤੋਂ ਸਾਡਾ 25% ਵਾਧਾ ਕੀਤਾ ਸੀ ਹਲੇ ਤੱਕ ਨਹੀਂ ਹੋਇਆ ਇਹ ਵੀ ਲਿਖ ਕੇ ਦੇ ਚੁੱਕੇ ਆ ਤਿੰਨ ਚਾਰ ਵਾਰੀ ਵੀ ਸਾਨੂੰ ਹਰਿਆਣੇ ਦੇ ਬਰਾਬਰੇ ਕਰ ਦਿੱਤਾ ਜਾਵੇ ਨਹੀਂ ਕੀਤਾ ਜਾਂਦਾ ਸਾਨੂੰ ਕੀ 16 ਰੁਪਏ 10 ਪੈਸੇ ਮਿਲਦੇ ਆ ਹਰਿਆਣਾ ਦੇ 18 ਰੁਪਏ 70 ਪੈਸੇ ਮਿਲਦੇ ਆ ਇਹ ਇਹ ਜਿਹੜੀ ਸਾਡੀ ਹੜਤਾਲ ਹੈ ਇੱਕ 10 ਤੋਂ ਲੈ ਕੇ ਅਣਮਿਥੇ ਸਮੇਂ ਲਈ ਹੈ ਜਦ ਤੱਕ ਸਾਡਾ ਰੇਟ ਬਰਾਬਰ ਨਹੀਂ ਕੀਤਾ ਜਾਂਦਾ ਤੁਸੀਂ ਮੀਟਿੰਗ 11 ਮੀਟਿੰਗਾਂ ਹੋ ਗਈਆਂ ਜੀ 2 ਸਾਲ ਚ ਕਿੰਨਾ ਨਾਲ ਹੋਈਆਂ ਜੀ ਅਫਸਰਾਂ ਨਾਲ ਸਟ੍ਰਕਟਾਰੂ ਚੱਕਰਾਂ ਵਗੈਰਾ ਵਗੈਰਾ ਜੋ ਵੀ ਉਧਰ ਅਫਸਰਾਂ ਕੇ ਸਾਰਿਆਂ ਨੂੰ ਹੋ ਚੁੱਕੀਆਂ ਸਾਡੀ ਕੀ ਕਹਿੰਦੇ ਸੀ ਉਹ ਉਹ ਬਸ ਹੋ ਜਾਊਗਾ ਦੋ ਦਿਨ ਚ ਹੋ ਜਾਊਗਾ ਚਾਰ ਦਿਨ ਚ ਹੋ ਜਾਊਗਾ ਤਿੰਨ ਦਿਨ ਚ ਹੋ ਜਾਊਗਾ ਪੰਜ ਦਿਨ ਚ ਹੋ ਜਾਊਗਾ ਜੀ ਕੀ ਐਲਾਨ ਕੀਤਾ ਹੋਇਆ ਜੀ ਅਸੀਂ ਇੱਕ ਤਰੀਕ ਤੋਂ ਐਲਾਨ ਵਿੱਚ ਸਮਝ ਲਈ ਹੜਤਾਲ ਦਾ ਐਲਾਨ ਕੀਤਾ ਜੀ ਉਹਨਾਂ ਨੇ ਇੱਕ ਵੀ ਤੋਂ ਸਕਾਦੀ ਖੂਸ਼ੀ ਦੇ ਫਿਰ ਕਿਸਾਨਾਂ ਨੂੰ ਕੀ ਕਹੋਗੇ ਕਿਸਾਨਾਂ ਨੂੰ ਬੇਨਤੀ ਕਰੀ ਆ ਕਿ ਇੱਕ ਤਰੀਕ ਤੋਂ ਝੋਨਾ ਲੈ ਕੇ ਨਾ ਆਣ ਹਾਂਜੀ ਕੀ ਨਾ ਤੁਹਾਡਾ ਸਹਿ ਰਾਮਪਾਲੀ ਮਾਚੀਵਾੜਾ ਮੰਡੀ ਅਨਾਜ ਕੀ ਮਾਮਲਾ ਜਿਹੜਾ ਹੜਤਾਲ ਤੇ ਹੜਤਾਲ ਤੇ ਜੀ ਕਾਫੀ ਸਮੇ ਤੋਂ ਰੇਟ ਨਹੀਂ ਵੱਧ ਰਿਹਾ ਠੀਕ ਹੈ ਜੀ ਰੇਟ ਬਹੁਤ ਘੱਟ ਹੈ ਅਰਾਂ ਅਜ ਰੇਟ ਜਿਆਦਾ ਹੈ ਇੱਥੇ ਸਰਕਾਰ ਨੂੰ ਬਹੁਤ ਵਾਰ ਐਪਲੀਕੇਸ਼ਨ ਵੀ ਦਿੱਤੀਆਂ ਪਰ ਉਹਨਾਂ ਨੇ ਕੋਈ ਗੌਰ ਨਹੀਂ ਕੀਤਾ ਇਸ ਲਈ ਅਸੀਂ ਹੁਣ ਇੱਕ ਤਰੀਕ ਤੋਂ ਹੜਤਾਲ ਜਾਰੀ ਕਰਤੀ ਨਾ ਕੋਈ ਟ੍ਰੈਲੀ ਲਾਊਗਾ ਤੇ ਨਾ ਕੋਈ ਲੇਵਰ ਕੰਮ ਕਰੂਗੀ ਇਸ ਨਾਲ ਤਾਂ ਬਹੁਤ ਜ਼ਿਆਦਾ ਝੋਨਾ ਆਜੂਗਾ ਮੰਡੀ ਦੇ ਵਿੱਚ ਕੀ ਕਹੋਗੇ ਫਿਰ ਇਹੀ ਆ ਕਿ ਹੁਣ ਜ਼ਿੰਮੇਦਾਰਾਂ ਨੂੰ ਵੀ ਝੋਨਾ ਨਾਲ ਲੈ ਕੇ ਆਉਣ ਜੀ ਤੇ ਜਿਹੜੇ ਲੈ ਕੇ ਆ ਰਹੇ ਆ